ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਕਈ ਦਿਨਾਂ ਦੀ ਘੁਸਰ-ਮੁਸਰ ਤੋਂ ਬਾਅਦ ਆਖਿਰ ਵੀਰ ਜੀ ਬੀਜੀ ਵਾਲੀ ਸੰਦੂਕੜੀ ਖੋਲ੍ਹਣ ਨੂੰ ਰਾਜ਼ੀ ਹੋ ਗਏ। ਚਾਹੇ ਵੀਰ ਜੀ ਚਾਰਾਂ ਭਰਾਵਾਂ ਚੋਂ ਸਭ ਤੋਂ ਵੱਡੇ ਸਨ, ਪਰ ਬੀਜੀ ਵੀਰ ਜੀ ਕੋਲ ਹੀ ਰਹਿੰਦੇ ਸਨ। ਅਸੀਂ ਸਭ ਤੋਂ ਛੋਟੇ ਸੀ, ਪਰ ਅਸੀਂ ਆਪਣੀ ਆਜ਼ਾਦੀ ਦੇ ਲਾਲਚ ਵਿੱਚ ਇਹ ਫਰਜ਼ ਨਿਭਾ ਨਹੀਂ ਸਕੇ। ਬਾਕੀ ਅਸੀਂ ਦੋਨੇ ਘਰ ਬਸ ਕਦੇ-ਕਦੇ ਬੀਜੀ ਦਾ ਪਤਾ ਲੈ ਆਉਂਦੇ ਸੀ, ਹੋਰ ਸਾਡਾ ਕਿਸੇ ਗੱਲ ਨਾਲ ਕੋਈ ਲੈਣਾ-ਦੇਣਾ ਨਹੀਂ ਸੀ। ਬੀਜੀ ਕੋਲੋਂ ਪਿਤਾ ਜੀ ਦਾ ਵਾਧੂ ਪੈਸਾ ਸੀ ਤੇ ਉਹਨਾਂ ਨੂੰ ਪੈਨਸ਼ਨ ਵੀ ਆਉਂਦੀ ਸੀ। ਚਾਹੇ ਬਹੁਤੀ ਪੈਨਸ਼ਨ ਰੋਟੀ ਦੇ ਖਰਚੇ ਤੇ ਬੀਜੀ ਦੀ ਦਵਾ-ਦਾਰੂ ਤੇ ਹੀ ਖਰਚ ਹੋ ਜਾਂਦੀ ਸੀ, ਫੇਰ ਵੀ ਬੀਜੀ ਕੋਲ ਪੈਸਾ ਬਚ ਹੀ ਜਾਂਦਾ ਸੀ ਤੇ ਹੋਰ ਕਿਤੇ ਖਰਚ ਕਰਨਾ ਨਹੀਂ ਸੀ ਹੁੰਦਾ। ਬਸ ਮੇਰੀ ਇੱਕੋ ਹੀ ਨਨਾਣ ਹੈ, ਉਹ ਕਦੇ-ਕਦੇ ਗੇੜਾ ਮਾਰਦੀ ਤੇ ਬੀਜੀ ਹੀ ਜਾਂਦੀ ਨੂੰ ਤਿਲ-ਫੁੱਲ ਸਰਦਾ ਦੇ ਦਿੰਦੇ। ਇਸ ਨਾਲ ਸਾਡੀ ਸਭ ਦੀ ਸਿਰਦਰਦੀ ਵੀ ਮੁੱਕੀ ਹੋਈ ਸੀ। ਨਨਾਣ ਤੇ ਨਣਦੋਈਏ ਨਾਲ ਸਾਡੇ ਸੰਬੰਧ ਵੀ ਬਹੁਤੇ ਸੁਖਾਲੇ ਨਹੀਂ ਸਨ। ਨਾ ਉਹ ਸਾਡੇ ਨਾਲ ਬੋਲਦੇ ਸੀ ਤੇ ਨਾ ਹੀ ਅਸੀਂ ਉਹਨਾਂ ਨੂੰ ਮੂੰਹ ਬਹੁਤਾ ਮੂੰਹ ਲਾ ਕੇ ਰਾਜ਼ੀ ਸੀ। ਇੱਕ ਨਹੀਂ, ਇਹਨਾਂ ਚਾਰਾਂ ਭਰਾਵਾਂ ਦਾ ਇਹੀ ਹਾਲ ਹੈ। ਨਾ ਜੀਜਾ ਸਾਨੂੰ ਕਦੇ ਸਿੱਧੇ ਮੂੰਹ ਬੋਲਿਆ ਤੇ ਨਾ ਦੀਦੀ, ਪਰ ਬਹੁਤੀ ਲਿਪ-ਲਿਪ ਸਾਡੇ ਤੋਂ ਵੀ ਨਹੀਂ ਹੁੰਦੀ। ਹਾਂ, ਮਾਵਾਂ-ਧੀਆਂ ਹੀ ਅਕਸਰ ਗੁਰਮਤਿ ਕਰਦੀਆਂ ਰਹਿੰਦੀਆਂ ਸਨ। ਦੀਦੀ ਤੇ ਬੀਜੀ ਦੀ ਰਮਜ਼ ਮਿਲਦੀ ਸੀ ਤੇ ਨਣਦੋਈਆ ਤਾਂ ਸੁੱਖ ਨਾਲ ਆਉਂਦਾ ਹੀ ਨਹੀਂ ਸੀ। ਨਹੀਂ ਤਾਂ ਨਾ ਸਹੀ, ਕਿਹੜਾ ਰੋਜ਼ ਦੀ ਉਸ ਦੀ ਕਿਚ-ਕਿਚ ਸਹੇ। ਹਰ ਇੱਕ ਦੀ ਆਪਣੀ ਇੱਜ਼ਤ ਹੁੰਦੀ ਹੈ, ਇਸ ਲਈ ਅਸੀਂ ਤਾਂ ਸ਼ੁਰੂ ਤੋਂ ਹੀ ਉਹਨਾਂ ਕੋਲ ਬਹੁਤਾ ਨਹੀਂ ਸੀ ਜਾਂਦੇ। ਜਿਸ ਦਿਨ ਬੀਜੀ ਦੇ ਧੱਕੇ ਗਏ ਵੀ ਤਾਂ ਬੇਇੱਜ਼ਤੀ ਕਰਵਾ ਕੇ ਹੀ ਮੁੜੇ। ਉਹਨਾਂ ਦੇ ਗਿਲੇ-ਸ਼ਿਕਵੇ, ਰੀਸ-ਰੋਸੇ ਹੀ ਨਹੀਂ ਮੁੱਕਦੇ, ਇਸੇ ਲਈ ਅਸੀਂ ਉਹਨਾਂ ਦੀ ਪਰਵਾਹ ਕਰਨੀ ਛੱਡ ਦਿੱਤੀ। ਹਾਂ, ਮੈਂ ਗੱਲ ਕਰਦੀ ਹਾਂ ਬੀਜੀ ਦੀ ਸੰਦੂਕੜੀ ਦੀ। ਬੀਜੀ ਸੰਦੂਕੜੀ ਨੂੰ ਹਮੇਸ਼ਾ ਤਾਲਾ ਲਾ ਕੇ ਰੱਖਦੇ ਤੇ ਕੁੰਜੀ ਵੀ ਗੀਜੇ ਵਿੱਚ ਹੀ ਰੱਖਦੇ। ਉਹਨਾਂ ਦੇ ਜਿਉਂਦੇ ਜੀ ਅਸੀਂ ਕਦੇ ਉਸ ਸੰਦੂਕੜੀ ਵਿੱਚ ਦਿਲਚਸਪੀ ਨਹੀਂ ਸੀ ਲਈ। ਇਹ ਤਕਰੀਬਨ ਸਾਰੀਆਂ ਬੁੜ੍ਹੀਆਂ ਦੀ ਆਦਤ ਹੁੰਦੀ ਹੈ ਗੋਝੀ ਰੱਖਣ ਦੀ। ਹੋਰ ਕਿਹੜਾ ਬੀਜੀ ਨੇ ਡਾਲਰ ਜੋੜੇ ਹੋਣਗੇ। ਹਾਂ, ਬੀਜੀ ਕੋਲ ਥੋੜ੍ਹਾ ਜਿਹਾ ਸੋਨਾ ਸੀ, ਉਹ ਸਾਰਿਆਂ ਨੂੰ ਪਤਾ ਹੀ ਸੀ ਤੇ ਕਈ ਐਫ ਡੀਆਂ ਸਨ ਜੋ ਵੀਰ ਜੀ ਨੇ ਹੀ ਬਣਵਾਈਆਂ ਸਨ ਪਿਤਾ ਜੀ ਦੇ ਹੁੰਦਿਆਂ, ਪਰ ਫਿਰ ਵੀ ਸਾਰਿਆਂ ਨੂੰ ਤਾਂਘ ਜਿਹੀ ਸੀ ਬੀਜੀ ਦੀ ਸੰਦੂਕੜੀ ਫਰੋਲਣ ਦੀ। ਪਰ ਵੱਡੇ ਵੀਰ ਜੀ ਇਸ ਬਾਰੇ ਚੁੱਪ ਹੀ ਸਨ। ਪਤਾ ਨਹੀਂ ਕਿਉਂ ਉਹਨਾਂ ਦਾ ਚਿਹਰਾ ਸੰਦੂਕੜੀ ਦਾ ਜ਼ਿਕਰ ਕਰਨ ਤੇ ਹੀ ਉਤਰ ਜਾਂਦਾ ਸੀ। ਇਸ ਤਰ੍ਹਾਂ ਸਾਰਿਆਂ ਦਾ ਸ਼ੱਕ ਵੱਧ ਜਾਂਦਾ।
ਪਰ ਬੋਲਦਾ ਕੋਈ ਨਾ। ਵੱਡੇ ਵੀਰ ਜੀ ਕੋਲੋਂ ਸਾਰੇ ਝਿੱਫਦੇ ਸਨ। ਬੀਜੀ ਲੰਬੀਆਂ ਲੰਬੀ ਬਿਮਾਰੀ ਤੋਂ ਬਾਅਦ ਚਾਰ ਕੁ ਮਹੀਨੇ ਪਹਿਲਾਂ ਹੀ ਪੂਰੇ ਹੋ ਗਏ ਸਨ। ਉਹਨਾਂ ਦੀ ਅੰਤਿਮ ਸੰਸਕਾਰ ਤੇ ਅੰਤਿਮ ਅਰਦਾਸ ਤੇ ਚਾਹੇ ਦੀਦੀ ਦਾ ਸਾਰਾ ਪਰਿਵਾਰ ਹੀ ਆਇਆ ਸੀ, ਪਰ ਉਹਨਾਂ ਸਾਡੇ ਕਿਸੇ ਨਾਲ ਵੀ ਬਹੁਤਾ ਰੁਖ਼ ਨਹੀਂ ਰਲਾਇਆ। ਦੀਦੀ ਤਾਂ ਬੱਸ ਬਹੁਤਾ ਸਮਾਂ ਆਪਣੀ ਮਾਂ ਨੂੰ ਹੀ ਰੋਂਦੀ ਰਹੀ। ਉਸ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਉਹ ਸਾਡੇ ਸਾਰਿਆਂ ਨਾਲ ਇਸ ਗੱਲੋਂ ਖ਼ਫ਼ਾ ਸਨ ਕਿ ਅਸੀਂ ਬੀਜੀ ਦੀ ਪੂਰੀ ਸੇਵਾ ਨਹੀਂ ਕੀਤੀ। ਤੁਸੀਂ ਮੇਰੀ ਮਾਂ ਨੂੰ ਘੁੱਟ-ਘੁੱਟ ਕੇ ਮਾਰਿਆ ਹੈ। ਮੇਰੀ ਮਾਂ ਮੈਨੂੰ ਤੇ ਆਪਣੇ ਦੋਹਤਿਆਂ ਨੂੰ ਤਰਸਦੀ ਮਰ ਗਈ। ਤੁਸੀਂ ਉਸ ਦੇ ਬੋਲਣ ਤੇ ਤੇ ਫ਼ੋਨ ਕਰਨ ਤੇ ਪਾਬੰਦੀਆਂ ਲਾਉਂਦੇ ਸੀ। ਗੁੱਸੇ ਵਿੱਚ ਆਈ ਅਕਸਰ ਉਹ ਇਹ ਗੱਲਾਂ ਮੂੰਹ ਤੇ ਹੀ ਕਹਿੰਦੀ। ਗੱਲਾਂ ਉਸ ਦੀਆਂ ਵੀ ਜਾਇਜ਼ ਜਾਇਜ਼ ਹੀ ਸਨ, ਕਿਉਂਕਿ ਅਸੀਂ ਕਿਸੇ ਵਿਆਹ ਸ਼ਾਦੀ ਤੇ ਉਸ ਨੂੰ ਧੀਆਂ ਆਲਾ ਮਾਣ ਨਹੀਂ ਦਿੱਤਾ। ਕਾਰਨ ਚਾਹੇ ਕੁਝ ਵੀ ਸੀ, ਮਾਵਾਂ-ਧੀਆਂ ਮਿਲਣ ਨੂੰ ਵੀ ਤਰਸਦੀਆਂ ਸਨ। ਹਰ ਵਿਆਹ ਤੇ ਧੀ ਤੇ ਉਸ ਦੇ ਪਰਿਵਾਰ ਨੂੰ ਵੇਖ ਕੇ ਬੀਜੀ ਦੇ ਦਿਲ ਨੂੰ ਹੌਲ ਪੈਂਦੇ। ਉਹ ਡਰਦੀ ਬੋਲਦੀ ਕੁਝ ਨਾ, ਪਰ ਅੰਦਰੋ-ਅੰਦਰੀ ਕੁਲਝਦੀ ਰਹਿੰਦੀ। ਕਈ ਵਾਰੀ ਬੀਜੀ ਦਾ ਧੀ ਕੋਲੇ ਚਾਰ ਦਿਨ ਲਾਉਣ ਨੂੰ ਦਿਲ ਕਰਦਾ, ਪਰ ਜੀਜਾ ਜੀ ਦੇ ਸੁਭਾਅ ਕਰਕੇ ਉਹ ਚੁੱਪ ਕਰ ਜਾਂਦੇ। ਵੱਡੇ ਵੀਰ ਜੀ ਤੇ ਵੱਡੀ ਦੀਦੀ ਸਾਨੂੰ ਸਾਰਿਆਂ ਨੂੰ ਆਪਣੇ ਬੰਧਨ ਵਿੱਚ ਰੱਖਦੇ ਸਨ। ਉਹ ਸਾਡੇ ਕਿਸੇ ਦੇ ਵੀ ਦੀਦੀ ਨੂੰ ਫ਼ੋਨ ਕਰਨ ਤੇ ਖਿਝਦੇ ਸੀ। ਵੱਡੇ ਵੀਰ ਜੀ ਤੋਂ ਬਿਨਾਂ ਪੁੱਛੇ ਦੀਦੀ ਨਾਲ ਕੋਈ ਗੱਲ ਵੀ ਨਹੀਂ ਸੀ ਕਰ ਸਕਦੇ। ਵਿਚਾਲੜੇ ਵੀਰ ਜੀ ਦਾ ਵੀ ਇਹੀ ਹਾਲ ਸੀ। ਹੁਣ ਵੱਡੇ ਵੀਰ ਜੀ ਦੀ ਚਿੰਤਾ ਵੀ ਜਾਇਜ਼ ਸੀ। ਐਫ਼ ਡੀਆਂ ਤੁੜਵਾਉਣ ਲਈ ਦੀਦੀ ਦੀ ਲੋੜ ਪੈਣੀ ਸੀ ਤੇ ਦੀਦੀ ਨੂੰ ਕਹਿਣਾ ਸੌਖਾ ਨਹੀਂ ਸੀ। ਵੱਡੇ ਵੀਰ ਜੀ ਨੇ ਤਾਂ ਦੀਦੀ ਨੂੰ ਆਪਣੇ ਘਰ ਆਉਣ ਤੋਂ ਹੀ ਵਰਜ ਦਿੱਤਾ ਸੀ। ਮਾਵਾਂ-ਧੀਆਂ ਦੀ ਫ਼ੋਨ ਵਾਰਤਾ ਤੋਂ ਦੁਖੀ ਹੋ ਕੇ ਉਸ ਨੇ ਆਪਣਾ ਲੈਂਡਲਾਈਨ ਨੰਬਰ ਵੀ ਕਟਵਾ ਦਿੱਤਾ ਸੀ। ਇਹਨਾਂ ਨੇ ਵੀ ਤਾਂ ਦੀਦੀ ਨੂੰ ਬਹੁਤ ਚੰਗਾ-ਮੰਦਾ ਬੋਲਿਆ ਸੀ। ਵਿਚਾਲੜੇ ਵੀਰ ਜੀ ਨੇ ਤਾਂ ਵੀਰ ਜੀ ਨੇ ਵੀ ਦੀਦੀ ਨਾਲ ਕੋਈ ਘੱਟ ਨਹੀਂ ਕੀਤੀ, ਬਹੁਤ ਤਾਅਨੇ-ਮਿਹਣੇ ਦਿੱਤੇ। ਸੋ ਬੀਜੀ ਦੇ ਜਾਣ ਤੋਂ ਮਗਰੋਂ ਕਈ ਦਿਨਾਂ ਤੱਕ ਵੱਡੇ ਵੀਰ ਜੀ ਸੰਦੂਕੜੀ ਖੋਲ੍ਹਣ ਤੋਂ ਘੇਸਲ ਜਿਹੀ ਵੱਟਦੇ ਰਹੇ, ਕਿਉਂਕਿ ਉਹਨਾਂ ਨੂੰ ਅੰਦਰੋਂ ਆਪਣਾ ਡਰ ਸਤਾਉਂਦਾ ਸੀ। ਇੱਕ-ਦੋ ਵਾਰੀ ਸੰਦੂਕੜੀ ਖੋਲ੍ਹਣ ਦਾ ਪ੍ਰੋਗਰਾਮ ਵੀ ਬਣਿਆ, ਪਰ ਐਨ ਮੌਕੇ ਤੇ ਆ ਕੇ ਬਦਲ ਗਿਆ। ਗੱਲ ਦੀਦੀ ਨੂੰ ਦੱਸਣ ਜਾਂ ਨਾ ਦੱਸਣ ਤੇ ਆ ਕੇ ਅਟਕ ਜਾਂਦੀ। ਦੱਸਣਾ ਵੀ ਪੈਣਾ ਸੀ, ਕਿਉਂਕਿ ਦੀਦੀ ਦੀ ਬੈਂਕ ਵਿੱਚ ਹਾਜ਼ਰੀ ਜ਼ਰੂਰੀ ਸੀ ਤੇ ਜੇ ਦੱਸੇ ਤਾਂ ਦੱਸੇ ਕੌਣ? ਪਤਾ ਸੀ ਕਿ ਦੀਦੀ ਅੱਗੋਂ ਧਨੇਸੜੀ ਦੇਊ, ਇੱਕ ਦੀਆਂ ਦਸ ਸੁਣਾਊ। ਵੈਸੇ ਵੱਡੇ ਵੀਰ ਜੀ ਪੋਲਾ ਜਿਹਾ ਮੂੰਹ ਬਣਾ ਕੇ ਬਣਾ ਕੇ ਸਾਊ ਜਿਹੇ ਬਣ ਕੇ ਗੱਲ ਕਰਨ ਦੇ ਮਾਹਿਰ ਸਨ। ਉਹ ਗੱਲ ਕਰ ਵੀ ਲੈਂਦੇ, ਪਰ ਉਹਨਾਂ ਨੂੰ ਵੱਡੀ ਦੀਦੀ ਨੇ ਰੋਕ ਦਿੱਤਾ, ਅਖੇ ਭੈਣ ਨੇ ਗ਼ਲਤ ਬੋਲਣਾ ਹੈ ਤੇ ਤੁਹਾਡਾ ਬਲੱਡ ਵਧ ਜਾਣਾ ਤੇ ਤੁਸੀਂ ਬਿਮਾਰ ਹੋਜੋਗੇ, ਤੁਸੀਂ ਰਹਿਣ ਹੀ ਦਿਓ ਦੀਦੀ ਨਾਲ ਗੱਲ ਕਰਨ ਨੂੰ। ਤੇ ਵੱਡੇ ਵੀਰ ਜੀ ਨੇ ਵੱਡੀ ਦੀਦੀ ਦਾ ਹੁਕਮ ਮੰਨ ਲਿਆ। ਫੇਰ ਵੱਡੇ ਵੀਰ ਜੀ ਨੇ ਵਿਚਾਲੜੇ ਵੀਰ ਜੀ ਦੀ ਡਿਊਟੀ ਲਾ ਦਿੱਤੀ ਗੱਲ ਕਰਨ ਦੀ। ਖ਼ੈਰ, ਉਸ ਨੇ ਦੀਦੀ ਨਾਲ ਗੋਲ-ਮੋਲ ਜਿਹੀ ਗੱਲ ਕੀਤੀ ਤੇ ਸੰਦੂਕੜੀ ਵਾਲੀ ਗੱਲ ਦਾ ਜ਼ਿਕਰ ਵੀ ਕਰ ਦਿੱਤਾ। ਦੀਦੀ ਨੇ ਬਹੁਤਾ ਹਾਂ ਪੱਖੀ ਹੁੰਗਾਰਾ ਨਹੀਂ ਭਰਿਆ ਤੇ ਨਾ ਕੋਈ ਨਾ ਗੱਲ ਕਰਾਂਗੇ ਕਹਿ ਕੇ ਫੋਨ ਕੱਟ ਦਿੱਤਾ। ਸਾਨੂੰ ਕਿਸੇ ਗੱਲ ਸਿਰ ਪੱਤਣ ਲੱਗਦੀ ਨਾ ਲੱਗੀ ਤੇ ਵੱਡੇ ਵੀਰ ਜੀ ਦੀ ਚਿੰਤਾ ਹੋਰ ਵਧ ਗਈ। ਆਖ਼ਰ ਬੀਜੀ ਦੀ ਸੰਦੂਕੜੀ ਨੂੰ ਤਿੰਨਾਂ ਭਰਾਵਾਂ ਨੇ ਖੋਲ੍ਹ ਹੀ ਲਿਆ। ਅਸੀਂ ਤਿੰਨੇ ਦਰਾਣੀ-ਜਠਾਣੀ ਮੌਕੇ ਤੇ ਹਾਜ਼ਰ ਹੀ ਸੀ। ਚਾਹੇ ਕੋਈ ਬਹੁਤਾ ਉਤਾਵਲਾਪਣ ਨਹੀਂ ਸੀ, ਪਰ ਕੀ ਹੈ, ਦੇਖਣ ਦੀ ਤਾਂਘ ਜਿਹੀ ਜ਼ਰੂਰ ਸੀ। ਸੰਦੂਕੜੀ ਵਿੱਚ ਬੀਜੀ ਨੂੰ ਲੈਣ-ਦੇਣ ਵਿੱਚ ਮਿਲੇ ਸੂਟ, ਅਣਲੱਗ ਸ਼ਾਲ ਤੇ ਮੋਮੀ ਕਾਗਜ਼ ਵਿੱਚ ਲਪੇਟੀ ਕੁਝ ਨਕਦੀ ਤੋਂ ਇਲਾਵਾ ਇੱਕ ਰੁਮਾਲ 'ਚ ਬੰਨ੍ਹੀਆਂ ਕੁਝ ਕੁ ਟੂਮਾਂ, ਇੱਕ ਮਟਰਮਾਲਾ, ਦੋ ਛਾਪਾਂ, ਵੱਡੇ-ਵੱਡੇ ਤੁੰਗਲ, ਇੱਕ ਜੋੜੀ ਨਵੇਂ ਅਣਲੱਗ ਟੌਪਸ ਤੇ ਟੁੱਟੀਆਂ ਹੋਈਆਂ ਵਾਲੀਆਂ ਹੀ ਸਨ। ਕੋਈ ਅੰਦਾਜ਼ਾ ਪੰਜ ਛੇ ਤੋਲੇ ਸੋਨਾ ਹੀ ਸੋਨਾ ਤਾਂ ਹੋਵੇਗਾ ਹੀ। ਪਲਾਸਟਿਕ ਦੇ ਲਿਫ਼ਾਫ਼ੇ ਵਿੱਚ ਤੈਅ ਕਰਕੇ ਰੱਖੀਆਂ ਐਫ਼-ਡੀਆਂ ਸਨ। ਇਹ ਸਾਰੇ ਭਰਾ ਜ਼ੋਰ-ਜ਼ੋਰ ਦੀ ਹੱਸ ਰਹੇ ਸਨ, ਅਖੇ ਖੋਦਿਆ ਪਹਾੜ ਨਿਕਲੀਆਂ ਚੂਹੀਆਂ ਵਾਲੀ ਗੱਲ ਹੋ ਗਈ ਆਪਣੇ ਨਾਲ। ਫੇਰ ਮੈਂ ਦੇਖਿਆ ਇੱਕ ਹੋਰ ਲਿਫ਼ਾਫ਼ਾ ਪਿਆ ਸੀ ਖਾਕੀ ਕਾਗਜ਼ ਦਾ। ਵੇਖ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਦੀਦੀ ਦੀ ਬੀਜੀ ਨਾਲ ਇੱਕ ਫੋਟੋ ਸੀ, ਨਿੱਕੀ ਹੁੰਦੀ ਦੀ। ਦੀਦੀ ਨੂੰ ਬੀਜੀ ਨੇ ਕੁੱਛੜ ਚੁੱਕਿਆ ਹੋਇਆ ਸੀ। ਬੀਜੀ ਸ਼ਾਇਦ ਦੀਦੀ ਦੀ ਇਹ ਫੋਟੋ ਵੇਖ ਕੇ ਹੀ ਦਿਲ ਰਾਜ਼ੀ ਕਰਦੇ ਹੋਣਗੇ। ਜਦੋਂ ਕਦੇ ਬੀਜੀ ਦਾ ਦੀਦੀ ਨੂੰ ਮਿਲਣ ਨੂੰ ਦਿਲ ਕਰਦਾ ਹੋਵੇਗਾ, ਬੀਜੀ ਇਸ ਫੋਟੋ ਨਾਲ ਹੀ ਗੱਲਾਂ ਮਾਰ ਕੇ ਹੀ ਸਾਰ ਲੈਂਦੇ ਹੋਣਗੇ। ਤਾਂ ਇੱਕ ਪੁਰਾਣੀ ਲੋਈ ਵੀ ਪਈ ਸੀ, ਜੋ ਪਿਤਾ ਜੀ ਦੀ ਲੱਗਦੀ ਸੀ, ਬੀਜੀ ਨੇ ਨਿਸ਼ਾਨੀ ਦੇ ਰੂਪ ਵਿੱਚ ਸੰਭਾਲ ਕੇ ਰੱਖੀ ਲੱਗਦੀ ਸੀ। ਮੈਨੂੰ ਲੱਗਿਆ ਬੀਜੀ ਦਾ ਅਸਲੀ ਖ਼ਜ਼ਾਨਾ ਸੋਨਾ, ਨਕਦੀ, ਐਫ਼-ਡੀਆਂ ਨਹੀਂ, ਸਗੋਂ ਦੀਦੀ ਦੀ ਫੋਟੋ ਸੀ, ਜਿਸ ਨਾਲ ਬੀਜੀ ਵੇਲੇ-ਕੁਵੇਲੇ ਗੱਲਾਂ ਕਰਕੇ ਮਨ ਹੌਲਾ ਕਰਦੇ ਸੀ, ਜਾਂ ਉਹ ਪੁਰਾਣੀ ਲੋਈ ਸੀ ਜਿਸ ਨਾਲ ਪਿਤਾ ਜੀ ਦੀਆਂ ਗੱਲਾਂ ਕਰਕੇ ਆਪਣੇ ਸੁਨਹਿਰੀ ਦਿਨਾਂ ਨੂੰ ਯਾਦ ਕਰਦੇ ਹੋਣਗੇ ਤੇ ਪਿਤਾ ਜੀ ਨੂੰ ਵੀ ਉਲਾਂਭੇ ਦਿੰਦੇ ਹੋਣਗੇ। ਬੀਜੀ ਦੀ ਧੀ ਨਾਲ ਫੋਟੋ ਤੇ ਧੀ ਪ੍ਰਤੀ ਪਿਆਰ ਦੇਖ ਕੇ ਵੀ ਮੇਰੀਆਂ ਮੀਲਾਂ ਦੂਰ ਬੈਠੀ ਧੀ ਦਾ ਖ਼ਿਆਲ ਆ ਗਿਆ। ਮਾਵਾਂ ਨੂੰ ਧੀਆਂ ਕਿੰਨੀਆਂ ਪਿਆਰੀਆਂ ਹੁੰਦੀਆਂ ਹਨ। ਪੁੱਤਾਂ ਲਈ ਤਾਂ ਬੱਸ ਸੋਨਾ ਤੇ ਨਕਦੀ ਹੀ ਖ਼ਜ਼ਾਨਾ ਹੁੰਦਾ ਹੈ, ਪਰ ਮੈਨੂੰ ਮਾਂ-ਧੀ ਦੀ ਫੋਟੋ ਹੀ ਬੀਜੀ ਦਾ ਅਸਲੀ ਖ਼ਜ਼ਾਨਾ ਲੱਗਿਆ, ਜਿਸ ਧੀ ਵੱਲੋਂ ਕਲਪਦੀ ਬੀਜੀ ਇਸ ਸੰਸਾਰ ਤੋਂ ਰੁਖ਼ਸਤ ਹੋ ਗਈ। ਮੇਰਾ ਧਿਆਨ ਹੁਣ ਬੀਜੀ ਦੇ ਸੋਨੇ ਨਕਦੀ ਵੱਲ ਨਹੀਂ, ਸਗੋਂ ਆਪਣੀ ਧੀ ਵੱਲ ਸੀ, ਜੋ ਮੇਰਾ ਖ਼ਜ਼ਾਨਾ ਸੀ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ।